ਦੀਵਾਲੀ ਦੇ ਮੌਕੇ ਤੇ ਬੱਬੂ ਮਾਨ ਦਾ ਇੱਕ ਗੀਤ ਆਇਆ, ਉਹਦਾ ਨਾਂ ਹੈ ਜੀ ਬਲੈਕ ਦੀਵਾਲੀ, ਤੇ ਇਹਦਾ ਕੁਝ ਕੁ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵਿਰੋਧ ਕੀਤਾ ਗਿਆ। ਜਦੋਂ ਵਿਰੋਧ ਦੀਆਂ ਪੋਸਟਾਂ ਮੈਂ ਪੜ੍ਹੀਆਂ ਤਾਂ ਮੇਰੇ ਮਨ ਦੇ ਵਿੱਚ ਗੱਲ ਆਈ ਵੀ ਸ਼ਾਇਦ ਬੱਬੂ ਮਾਨ ਨੇ ਕੋਈ ਧਾਰਮਿਕ ਗੱਲ ਕਰਤੀ ਹੋਵੇ, ਕੋਈ ਗਲਤ ਟਿੱਪਣੀ ਕਰਤੀ ਹੋਵੇ, ਕਿਸੇ ਦੀ ਭਾਵਨਾ ਭੜਕ ਗਈ ਹੋਵੇ, ਸ਼ਾਇਦ ਕੋਈ ਨਾ ਕੋਈ ਗੱਲ ਚੁੱਭਵੀਂ ਹੋ ਗਈ ਹੋਵੇ। ਮੈਂ ਇਸ ਗੀਤ ਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਸੁਣਿਆ ਤੇ ਤਿੰਨੇ ਵਾਰ ਮੈਂ ਨੀਝ ਨਾਲ ਇਸ ਕਰਕੇ ਸੁਣਿਆ ਵੀ ਮੈਂ ਵਿਰੋਧਤਾ ਦਾ ਕਾਰਨ ਲੱਭਾਂ, ਤੇ ਮੈਨੂੰ ਹੈਰਾਨੀ ਹੋਈ ਇਹਦੇ ਵਿੱਚ ਕੋਈ ਵਿਰੋਧਤਾ ਵਾਲੀ ਗੱਲ ਨਹੀਂ, ਤੇ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦੀ ਆਦਤ ਦੇ ਵਿੱਚ ਸ਼ਾਮਿਲ ਹੈ ਇਹ ਗੱਲ ਵੀ ਆਪਾਂ ਉਹਦੀ ਲੱਤ ਫੜ ਲਈਏ, ਆਪਾਂ ਉਹਦੀ ਲੱਤ ਫੜ ਲਈਏ, ਕਿਉਂਕਿ ਅੱਜ ਕੱਲ੍ਹ ਸਾਡੇ ਪੰਜਾਬੀ ਸਮਾਜ ਦੇ ਵਿੱਚ ਕੁਝ ਕੁ ਲੋਕ ਐਸੇ ਵੀ ਆ ਜਿਹੜੇ ਕਿ ਉੱਡਦੀਆਂ ਫੜਦੇ ਆ ਤੇ ਵਾਲ ਦੀ ਖੱਲ ਲਾਹੁੰਦੇ ਆ, ਸਿਰਫ ਇਸ ਕਰਕੇ ਵੀ ਸਾਡੀਆਂ ਵੀ ਖਬਰਾਂ ਬਣ ਜਾਣ, ਅਸੀਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਈਏ। ਉਸ ਗੀਤ ਦੇ ਬੋਲ ਕੀ ਆ, ਤੁਸੀਂ ਜਾ ਕੇ YouTube ਤੇ ਸੁਣ ਲਿਓ, ਮੈਂ ਤੁਹਾਨੂੰ ਇੱਥੇ ਪੜ੍ਹ ਕੇ ਸੁਣਾ ਦਿੰਨਾ ਕਿ ਐਤਕੀ ਦੀਵਾਲੀ ਤੂੰ ਮਹਿਲਾਂ 'ਚ ਮਨਾ ਲਈ, ਸਾਰੀ ਰਾਤ ਦੀਵੇ ਵੇ ਮੈਂ ਬਾਲਦਾ ਰਿਹਾ, ਰੁੱਸੇ ਚੰਨ ਨੂੰ ਮੈਂ ਸਾਰੀ ਰਾਤ ਭਾਲਦਾ ਰਿਹਾ। ਇਹਦੇ ਵਿੱਚ ਹੁਣ ਮੈਨੂੰ ਇਹ ਨਹੀਂ ਸਮਝ ਆਈ ਵੀ ਇਹਦੇ ਵਿੱਚ ਚੰਨ ਇਤਰਾਜ਼ਯੋਗ ਗੱਲ ਆ ਕਿ ਸਾਰੀ ਰਾਤ ਮਨਾਉਣ ਵਾਲੀ ਗੱਲ ਇਤਰਾਜ਼ਯੋਗ ਆ ਜਾਂ ਮਹਿਲਾਂ ਵਾਲੀ ਗੱਲ ਇਤਰਾਜ਼ਯੋਗ ਆ। ਮੈਨੂੰ ਤਾਂ ਇਹਦੇ ਵਿੱਚ ਕੋਈ ਗੱਲ ਗਲਤ ਲੱਭੀ ਨਹੀਂ, ਪਰ ਜਿਨ੍ਹਾਂ ਨੇ ਵਿਰੋਧਤਾ ਕੀਤੀ ਆ ਉਹ ਇਹ ਕਹਿੰਦੇ ਵੀ ਅਸੀਂ ਤਾਂ ਖੁਸ਼ੀਆਂ ਨਾਲ ਦੀਵਾਲੀ ਮਨਾਉਂਦੇ ਆ, ਸਾਨੂੰ ਤਾਂ ਚਾਅ ਚੜ੍ਹਿਆ। ਖੁਸ਼ੀਆਂ ਦੇ ਮੌਕੇ ਨੂੰ ਤੁਸੀਂ ਬਲੈਕ ਦੀਵਾਲੀ ਕਿਵੇਂ ਕਹਿਤਾ? ਇਹ ਬਲੈਕ ਤੁਸੀਂ ਕਿਵੇਂ ਕਿਹਾ? ਇਹ ਰੋਸ਼ਨੀਆਂ ਦਾ ਤਿਉਹਾਰ ਆ, ਸਾਡੀ ਖੁਸ਼ੀਆਂ ਦੀ ਪ੍ਰਤੀਕ ਦੀਵਾਲੀ ਆ, ਅਸੀਂ ਤਾਂ ਦੀਵਾਲੀ ਦੇ ਮੌਕੇ ਵਧਾਈਆਂ ਦਿੰਦੇ ਆ, ਸਾਨੂੰ ਤਾਂ ਚਾਅ ਬਹੁਤ ਚੜ੍ਹਦਾ। ਤੇ ਬੱਬੂ ਮਾਨ ਆ ਜਿਹੜਾ, ਇਹਦਾ ਵਿਰੋਧ ਕਰੋ ਵੱਖ-ਵੱਖ ਥਾਵਾਂ ਦੇ ਉੱਤੇ, ਇਹਦੇ ਪ੍ਰੋਗਰਾਮ ਬੰਦ ਕਰ ਦਿਓ, ਇਹਨੂੰ ਕੋਈ ਪ੍ਰੋਗਰਾਮ ਨਹੀਂ ਦੇਣਾ, ਕਿਉਂਕਿ ਇਹਨੇ ਦੀਵਾਲੀ ਨੂੰ ਬਲੈਕ ਕਿਹਾ। ਇਹਨਾਂ ਮੂਰਖਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਪੰਜਾਬ ਦੇ ਵਿੱਚ ਐਤਕੀ ਵੀ ਤੇ ਇਸ ਤੋਂ ਪਹਿਲਾਂ ਵੀ ਇੱਕ ਦਹਾਕੇ ਤੋਂ ਤਾਂ ਮੈਂ ਲਗਾਤਾਰ ਖਬਰਾਂ ਪੜ੍ਹ ਰਿਹਾ, ਜਿਹਦੇ ਵਿੱਚ ਮੁਲਾਜ਼ਮ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਹੁੰਦੀਆਂ ਕਿ ਜੇਕਰ ਸਾਨੂੰ ਕੱਚਿਆਂ ਨੂੰ ਪੱਕਾ ਨਾ ਕੀਤਾ ਤਾਂ ਅਸੀਂ ਐਤਕੀ ਵਾਲੀ ਦੀਵਾਲੀ ਨੂੰ ਬਲੈਕ ਦੀਵਾਲੀ ਮਨਾਵਾਂਗੇ, ਜੇਕਰ ਸਾਡੀਆਂ ਤਨਖਾਹਾਂ ਜਾਰੀ ਨਾ ਕੀਤੀਆਂ ਤਾਂ ਅਸੀਂ ਇਸ ਦੀਵਾਲੀ ਨੂੰ ਬਲੈਕ ਦੀਵਾਲੀ ਮਨਾਵਾਂਗੇ। ਤੇ ਜੇਕਰ ਇਹ ਬਲੈਕ ਦੀਵਾਲੀ ਦੇ ਅਰਥ ਨਹੀਂ ਸਮਝਦੇ ਵਿਰੋਧ ਕਰਨ ਵਾਲੇ, ਤਾਂ ਇਹ ਫਿਰ ਉਹਨਾਂ ਦੀ ਸਮੱਸਿਆ, ਕਿਸੇ ਹੋਰ ਦੀ ਨਹੀਂ। ਕੱਲ੍ਹ ਨੂੰ ਇਹ ਕਹਿਣਗੇ ਵੀ ਭਾਈ ਜੇਕਰ ਮੁਲਾਜ਼ਮ ਕਹਿੰਦੇ ਆ ਵੀ ਭਾਈ ਸਾਨੂੰ ਕੱਚਿਆਂ ਨੂੰ ਪੱਕਾ ਨਹੀਂ ਕੀਤਾ, ਸਾਡੀ ਤਾਂ ਦੀਵਾਲੀ ਕਾਲੀ ਆ, ਅਸੀਂ ਤਾਂ ਇਹਨੂੰ ਬਲੈਕ ਦੀਵਾਲੀ ਮੰਨਦੇ ਆ, ਤਾਂ ਇਹਦਾ ਮਤਲਬ ਇਹ ਆ ਕਿ ਭਾਈ ਉਹਨਾਂ ਨੇ ਕੋਈ ਧਾਰਮਿਕ ਵਿਰੋਧਤਾ ਕੀਤੀ ਆ, ਉਹ ਦੀਵਾਲੀ ਦੇ ਵਿਰੋਧੀ ਆ। ਉਹਨਾਂ ਦੇ ਕਹਿਣ ਦਾ ਭਾਵ ਇਹ ਹੁੰਦਾ ਕਿ ਜੇਕਰ ਸਾਡੇ ਪੀਪੇ ਵਿੱਚ ਆਟਾ ਨਹੀਂ, ਜੇਕਰ ਸਾਨੂੰ ਤਨਖਾਹ ਮਿਲੀ ਨਹੀਂ, ਜੇਕਰ ਸਾਡੇ ਘਰ ਦਾ ਤੋਰੀ ਫੁਲਕਾ ਚੱਲਦਾ ਨਹੀਂ, ਤੇ ਸਾਡੀ ਕਾਹਦੀ ਦੀਵਾਲੀ ਆ? ਦੀਵਾਲੀ ਹੈ ਖੁਸ਼ੀਆਂ ਦੀ, ਪੈਸੇ ਦੀ ਦੀਵਾਲੀ ਹੈ। ਜੇਕਰ ਤੁਹਾਡੀ ਆਰਥਿਕਤਾ ਚੰਗੀ ਆ, ਜਿਹਦੇ ਕੋਲੇ ਪੈਸੇ ਆ ਉਹਦੀ ਹਰ ਰੋਜ਼ ਦੀਵਾਲੀ ਆ, ਜਿਹਦੇ ਕੋਲੇ ਹੈ ਨਹੀਂ ਉਹਦੀ ਦੀਵਾਲੀ ਵਾਲੇ ਦਿਨ ਦੀਵਾਲੀ ਵੀ ਨਹੀਂ ਆ। ਇਹਦਾ ਮਤਲਬ ਇਹ ਆ, ਤੁਸੀਂ ਕੱਲ੍ਹ ਨੂੰ ਕਹਿ ਦਿਓ ਜੀ ਕਿ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਉਹਨਾਂ ਨੇ ਸਾਡੀ ਭਾਵਨਾ ਭੜਕਾਈ ਆ, ਕਿਉਂਕਿ ਉਹ ਤਾਂ ਕੱਚਿਆਂ ਨੂੰ ਪੱਕੇ ਨਹੀਂ ਕੀਤਾ, ਉਹ ਕਹਿੰਦੇ ਜੀ ਬਲੈਕ ਦੀਵਾਲੀ ਮਨਾਵਾਂਗੇ, ਇਸ ਕਰਕੇ ਭਾਈ ਉਸ ਦਾ ਵਿਰੋਧ ਕਰਦੇ ਆ, ਇਹਨਾਂ ਦੀਆਂ ਤਨਖਾਹਾਂ ਨਾ ਜਾਰੀ ਕੀਤੀਆਂ ਜਾਣ, ਫਿਰ ਤੁਸੀਂ ਸਰਕਾਰ ਨੂੰ ਕਹਿ ਦਿਓ। ਬੱਬੂ ਮਾਨ ਦੇ ਕਹਿਣ ਦਾ ਭਾਵ ਇਹ ਆ, ਉਹਨੇ ਇੱਕ ਯੂਥ ਦੀ, ਉਹਨੇ ਕਹਿ ਦਈਏ ਵੀ ਇੱਕ ਆਸ਼ਿਕ ਦੀ, ਉਹਨੇ ਇੱਕ ਪ੍ਰੇਮੀ ਦੀ ਵੇਦਨਾ ਦਾ ਪ੍ਰਗਟਾਵਾ ਕੀਤਾ ਵੀ ਭਾਈ ਤੂੰ ਤਾਂ ਮਹਿਲਾਂ ਦੇ ਵਿੱਚ ਦੀਵਾਲੀ ਮਨਾ ਲਈ ਤੇ ਭਾਈ ਸਾਡੀ ਤਾਂ ਕਾਲੀ ਦੀਵਾਲੀ ਆ ਤੇਰੇ ਬਿਨਾਂ।
ਤੇਰੇ ਵਿਛੋੜੇ ਦੇ ਵਿੱਚ ਸਾਡੀ ਦੀਵਾਲੀ ਕਾਲੀ ਆ। ਤੇ ਹੁਣ ਭਾਈ ਜੇਕਰ ਤੁਸੀਂ ਵਿਛੋੜੇ ਨੂੰ ਵੀ ਧਾਰਮਿਕਤਾ ਨਾਲ ਜੋੜਦੇ ਆ ਤੇ ਫਿਰ ਤੁਹਾਡੀ ਸਮੱਸਿਆ ਇਹਦੇ ਵਿੱਚ ਕਿਸੇ ਹੋਰ ਦੀ ਸਮੱਸਿਆ ਨਹੀਂ। ਮੈਂ ਹਮੇਸ਼ਾ ਇਹ ਗੱਲ ਕਹਿਣਾ ਵੀ ਮੈਂ ਕਿਸੇ ਗਾਇਕ ਦੇ ਪ੍ਰਤੀ ਉਲਾਰਵਾਦੀ ਨਹੀਂ ਆ, ਪਰ ਯਾਰ ਤੁਸੀਂ ਵੀ ਤਾਂ ਬਿਨਾਂ ਵਜ੍ਹਾ ਵਿਰੋਧਤਾ ਨਾ ਕਰਿਆ ਕਰੋ। ਤੁਹਾਡੀਆਂ ਇਹਨਾਂ ਵਿਰੋਧਤਾਈਆਂ ਦਾ ਅਸਰ ਵੀ ਕੋਈ ਨਹੀਂ ਹੁੰਦਾ। ਸਮੱਸਿਆ ਇਹ ਆ, ਜਾਂ ਤਾਂ ਹੋਵੇ ਵੀ ਭਾਈ ਇਹਨਾਂ ਗੱਲਾਂ ਦੇ ਕਰਕੇ ਬਹੁਤ ਵੱਡੇ ਪੱਧਰ ਤੇ ਤਰਥੱਲੀ ਮੱਚ ਗਈ, ਲੋਕਾਂ ਨੇ ਗੱਲ ਕਹੀ ਵੀ ਭਾਈ ਫਲਾਣੇ ਨੇ ਕਿਹਾ, ਲਓ ਜੀ ਹੁਣ ਤਾਂ ਆਪਾਂ ਗਾਣਾ ਵੀ ਨਹੀਂ ਸੁਣਨਾ ਤੇ ਆਪਾਂ ਪ੍ਰੋਗਰਾਮ ਵੀ ਨਹੀਂ ਬੁੱਕ ਕਰਨਾ। ਤੁਹਾਨੂੰ ਕੋਈ ਨਹੀਂ ਪੁੱਛਦਾ। ਜੇਕਰ ਤੁਸੀਂ ਆਪਦੀ ਪੋਸਟ ਦੇ ਥੱਲੇ ਕੁੱਲ ਕਮੈਂਟ ਦੇਖੋ, ਉਹਦੇ ਵਿੱਚੋਂ ਨੱਬੇ ਫੀਸਦੀ ਤੁਹਾਡੇ ਆਪਣੇ ਖਿਲਾਫ ਜਾਂਦੇ ਆ। ਤੇ ਆਪਾਂ ਕਿਹੜੀ ਗੱਲੋਂ ਬੇਥਵੀਆਂ ਮਾਰਦੇ ਆ? ਤੁਸੀਂ ਖੁਸ਼ੀਆਂ ਦੇ ਨਾਲ ਦੀਵਾਲੀ ਮਨਾਓ। ਜੇ ਕੋਈ ਕਿਸੇ ਦੇਵੀ ਦੇਵਤੇ ਦੇ ਬਾਰੇ, ਜੇਕਰ ਕੋਈ ਕਿਸੇ ਧਾਰਮਿਕ ਆਗੂ ਦੇ ਬਾਰੇ, ਜੇਕਰ ਕਿਸੇ ਕੋਈ ਧਾਰਮਿਕ ਗ੍ਰੰਥ ਦੇ ਬਾਰੇ ਟਿੱਪਣੀ ਕਰੇ, ਫਿਰ ਤਾਂ ਆਪਾਂ ਮੰਨਾਂਗੇ, ਪਰ ਇਹ ਤਾਂ ਬੇਲੋੜੀਆਂ ਗੱਲਾਂ, ਬੇਥਵੀਆਂ। ਇਹ ਰੋਮਾਂਟਿਕ ਗਾਣਾ, ਬੱਬੂ ਮਾਨ ਦਾ ਗਾਣਾ, ਇਹ ਸੁਣਨਯੋਗ ਆ। ਮੈਂ ਕੋਈ ਪ੍ਰਚਾਰ ਕਰਨ ਦੇ ਲਈ ਨਹੀਂ ਬੈਠਾ। ਮੈਂ ਤਾਂ ਇਹ ਗੱਲ ਕਹਿਣਾ ਵੀ ਹਰ ਗੱਲ ਦੇ ਵਿੱਚ ਨੁਕਸ ਕੱਢਣ ਦੀ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਨੂੰ ਆਦਤ ਕਿਵੇਂ ਆ। ਹਾਲਾਂਕਿ ਮੈਂ ਇਹਨਾਂ ਗੱਲਾਂ ਦੀ ਕਦੇ ਪਰਵਾਹ ਜੀ ਨਹੀਂ ਬਾਹਲੀ ਕੀਤੀ ਵੀ ਭਾਈ ਕੋਈ ਥੱਲੇ ਟਿੱਪਣੀ ਕੀ ਕਰਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਜਦੋਂ ਕੋਈ ਵੀ ਬੋਲ ਕੇ ਕਿਸੇ ਦੇ ਬਾਰੇ ਕਹਿੰਦਾ ਤੇ ਧਿਆਨ ਇੱਕਦਮ ਖਿੱਚਿਆ ਜਾਂਦਾ ਵੀ ਸ਼ਾਇਦ ਕਿਸੇ ਬੰਦੇ ਨੇ ਆਹ ਗੱਲ ਗਲਤ ਨਾ ਕਰਤੀ ਹੋਵੇ। ਜਿਵੇਂ ਕਿ ਮੇਰੇ ਮਨ ਦੇ ਵਿੱਚ ਵੀ ਗੱਲ ਜਾਗੀ ਸੀ, ਜਗਿਆਸਾ ਵੀ ਭਾਈ ਕਹਿ ਕੀ ਦਿੱਤਾ, ਪਰ ਉਹਨੇ ਤਾਂ ਕਿਹਾ ਹੀ ਕੁਝ ਨਹੀਂ। ਜਿਨ੍ਹਾਂ ਲੋਕਾਂ ਦੀਆਂ ਐਤਕੀ ਫਸਲਾਂ ਮਰ ਗਈਆਂ, ਹੜ੍ਹ ਆਏ ਪੰਜਾਬ ਦੇ ਵਿੱਚ, ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਾਨੀ ਵੀ ਤੇ ਮਾਲੀ ਵੀ, ਉਹਨਾਂ ਦੀ ਵੀਰੋ ਵੈਸੇ ਹੀ ਕਾਲੀ ਦੀਵਾਲੀ ਆ, ਉਹਨਾਂ ਦੀ ਬਲੈਕ ਦੀਵਾਲੀ ਆ, ਉਹਨਾਂ ਦੀ ਬਲੈਕ ਦੀਵਾਲੀ ਆ। ਗੌਰ ਨਾਲ ਸੁਣ ਲਿਓ, ਉਹਨਾਂ ਦੇ ਵਿੱਚੋਂ ਕਈਆਂ ਨੇ ਦੀਵਾਲੀ ਨਹੀਂ ਮਨਾਉਣੀ। ਰਾਜਵੀਰ ਜਵੰਦਾ ਵੀਰ ਦੀ ਮੌਤ ਹੋਈ, ਉਹਨਾਂ ਦੇ ਪਰਿਵਾਰ ਦੀ ਬਲੈਕ ਦੀਵਾਲੀ ਆ। ਇੱਥੇ ਪੰਜਾਬ ਦੇ ਹੀਰਿਆਂ ਦੀ ਕਈਆਂ ਦੀ ਮੌਤ ਹੋਈ ਆ ਵੀਹ ਸੌ ਪੱਚੀ ਦੇ ਵਿੱਚ, ਉਹਨਾਂ ਦੀ ਬਲੈਕ ਦੀਵਾਲੀ ਹੀ ਆ। ਇੱਥੇ ਬਹੁਤ ਸਾਰੀਆਂ ਥਾਵਾਂ ਤੇ, ਚਲੋ ਇਹ ਤਾਂ ਮਸ਼ਹੂਰ ਹਸਤੀਆਂ, ਬਹੁਤ ਸਾਰੇ ਹੋਰ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੀ ਡੈਥ ਹੋਈ, ਕਿਸੇ ਦੇ ਦੋਸਤ ਦੀ ਹੋਈ, ਕਿਸੇ ਦੇ ਕੋਈ ਗਲੀ ਗੁਆਂਢ 'ਚ ਹੋਈ, ਉਹਨਾਂ ਦੀ ਬਲੈਕ ਦੀਵਾਲੀ ਆ। ਤੁਹਾਨੂੰ ਬਲੈਕ ਦੇ ਅਰਥ ਨਹੀਂ ਸਮਝ ਆਉਂਦੇ ਜਾਂ ਤੁਹਾਨੂੰ ਦੀਵਾਲੀ ਦੀ ਪਰਿਭਾਸ਼ਾ ਨਹੀਂ ਪਤਾ, ਇਹ ਤੁਹਾਡੀ ਸਮੱਸਿਆ, ਇਹ ਬੱਬੂ ਮਾਨ ਦੀ ਸਮੱਸਿਆ ਨਹੀਂ ਆ। ਨਾ ਹੀ ਤੁਹਾਡੇ ਇਹਨਾਂ ਗੱਲਾਂ ਕਹਿਣ ਦੇ ਨਾਲ ਕਿਸੇ ਕਲਾਕਾਰ ਨੂੰ ਫਰਕ ਪਵੇ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਕਿ ਕਲਾਕਾਰ ਚੰਗੇ ਗੀਤ ਗਾਉਣ, ਪਰ ਜੇਕਰ ਕੋਈ ਚੰਗਾ ਵੀ ਗਾਵੇ ਤੇ ਬੇਥਵੀਆਂ ਆਪਾਂ ਫੇਰ ਵੀ ਮਾਰ ਗਏ ਤੇ ਫੇਰ ਇਹ ਮੂਰਖਾਂ ਵਾਲੀ ਗੱਲ ਆ। ਹੁਣ ਤੁਸੀਂ ਗੱਲ ਕਰ ਲਓ ਜੀ ਦਿਲਜੀਤ ਦੋਸਾਂਝ ਦੀ। ਲੰਘੇ ਕੱਲ ਦਿਲਜੀਤ ਦੋਸਾਂਝ ਨੇ ਲਾਈਵ ਹੋ ਕੇ ਆਪਣੇ ਸ਼ੁਭ ਚਿੰਤਕਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਹਨੇ ਦੀਵਾਲੀ ਦੀ ਗੱਲ ਵੀ ਕੀਤੀ। ਉਹ ਕਹਿੰਦੇ ਕਿ ਜਦੋਂ ਬਚਪਨ ਦੇ ਵਿੱਚ ਸੀ, ਜਦੋਂ ਪਿੰਡ ਸੀ, ਉਦੋਂ ਸਵੇਰ ਤੋਂ ਲੈ ਕੇ ਆਥਣ ਤੱਕ, ਰਾਤ ਤੱਕ ਦੀਵਾਲੀ ਦਾ ਬੜਾ ਚਾਅ ਹੁੰਦਾ ਸੀ। ਸ਼ਾਮੀ ਚਾਰ ਵਜੇ ਤੋਂ ਲੈ ਕੇ ਦੀਵੇ ਜਗਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਸੀ। ਗੁਰਦੁਆਰਾ ਸਾਹਿਬ 'ਚ ਦੀਵੇ ਜਗਾਉਣੇ ਆ, ਫਿਰ ਅਸੀਂ ਇੱਕ ਮੰਦਿਰ 'ਚ ਵੀ ਦੀਵੇ ਜਗਾਉਣੇ ਆ, ਫਿਰ ਇੱਕ ਦਰਗਾਹ 'ਚ ਵੀ ਦੀਵੇ ਜਗਾਉਣੇ ਆ, ਇੱਕ ਕੋਈ ਹੋਰ ਥਾਂ ਤੇ ਵੀ ਦੀਵੇ ਜਗਾਉਣੇ ਆ। ਤੇ ਉਹ ਕਹਿੰਦੇ ਜੀ ਮੈਨੂੰ ਪਟਾਕਿਆਂ ਦਾ ਬੜਾ ਚਾਅ ਹੁੰਦਾ ਸੀ। ਉਦੋਂ ਫਿਰ ਪਟਾਕੇ ਚੱਲਦੇ ਵੇਖ ਕੇ ਖੁਸ਼ ਹੋਈ ਜਾਣਾ, ਪਟਾਕੇ ਆਪ ਚਲਾ ਕੇ ਖੁਸ਼ ਹੋਈ ਜਾਣਾ, ਪਰ ਹੁਣ ਮੈਨੂੰ ਇਹ ਪਟਾਕੇ ਚਲਾਉਣ ਤੋਂ ਡਰ ਲੱਗਦਾ। ਹੁਣ ਦੇਖੋ, ਜਦੋਂ ਆਪਾਂ ਉਮਰ ਦੀਆਂ ਪੌੜੀਆਂ ਚੜ੍ਹ ਜਾਂਦੇ ਹਾਂ, ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਬਦਲਦੇ ਵੀ ਆ। ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਜਦੋਂ ਸਵਾਲ ਕੀਤੇ ਆ ਕੁਝ ਸ਼ੁਭਚਿੰਤਕਾਂ ਨੇ, ਉਹ ਕਹਿੰਦੇ ਜੀ ਪੰਜਾਬ ਪਚਾਨਵੇਂ ਫਿਲਮ ਕਦੋਂ ਆਉਣੀ ਆ, ਪੰਜਾਬ ਪਚਾਨਵੇਂ ਕਦੋਂ ਆ ਰਹੀ ਆ? ਉਹਨੇ ਕਿਹਾ ਵੀ ਜੇਕਰ ਮੈਂ ਪ੍ਰੋਡਿਊਸਰ ਹੁੰਦਾ, ਮੈਂ ਡਾਇਰੈਕਟਰ ਹੁੰਦਾ, ਫਿਰ ਤਾਂ ਇਹਨੂੰ ਆਪਾਂ ਰਿਲੀਜ਼ ਕਰਵਾ ਲੈਂਦੇ, ਪਰ ਮੈਂ ਤਾਂ ਇੱਕ ਐਕਟਰ ਹਾਂ। ਆਪਦੇ ਤੌਰ ਦੇ ਉੱਤੇ ਅਸੀਂ ਪੂਰੀ ਵਾਹ ਲਾਈ, ਪਰ ਇਹ ਕੰਮ ਇੰਨਾ ਸੌਖਾ ਨਹੀਂ, ਸਿਸਟਮ ਦੇ ਨਾਲ ਲੜਨਾ ਇੰਨਾ ਸੌਖਾ ਨਹੀਂ। ਉਹਨੇ ਇਹ ਵੀ ਗੱਲ ਕਹੀ ਆ ਕਿ ਜਸਵੰਤ ਸਿੰਘ ਖਾਲੜਾ ਦੇ ਅਸੀਂ ਪੈਰ ਦੇ ਨਹੁੰ ਵਰਗੇ ਵੀ ਨਹੀਂ, ਜਿਹਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਦੇ ਉੱਤੇ ਫਿਲਮ ਬਣੀ ਆ, ਇਹਦੇ ਵਿੱਚ ਤਾਂ ਪਾਕਿਸਤਾਨੀ ਕਲਾਕਾਰ ਵੀ ਨਹੀਂ, ਫਿਰ ਕਿਉਂ ਨਹੀਂ ਰਿਲੀਜ਼ ਹੁੰਦੀ? ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਮੈਂ ਤਾਂ ਗੀਤ ਦੀ ਪ੍ਰਮੋਸ਼ਨ ਕਰਨ ਵਾਸਤੇ ਲਾਈਵ ਆਇਆ ਸੀ, ਮੈਨੂੰ ਹੋਰ ਪਾਸੇ ਨਾ ਤੋਰ ਲਿਓ। ਉਹਨੇ ਇਹ ਗੱਲ ਕਹੀ ਆ ਵੀ ਸਾਡੀ ਇੱਕ ਫਿਲਮ ਆ ਜਿਹੜੀ, ਉਹ ਤਾਂ ਤਾਂ ਕਰਕੇ ਨਹੀਂ ਰਿਲੀਜ਼ ਹੋਈ ਵੀ ਪਾਕਿਸਤਾਨੀ ਕਲਾਕਾਰ ਆ, ਪਰ ਪੰਜਾਬ ਪਚਾਨਵੇਂ ਦੇ ਵਿੱਚ ਕਿਹੜੇ ਪਾਕਿਸਤਾਨੀ ਕਲਾਕਾਰ ਆ, ਇਹਨੂੰ ਕਿਉਂ ਨਹੀਂ ਰਿਲੀਜ਼ ਹੋਣ ਦਿੰਦੇ? ਧੱਕਾ ਕੀਤਾ ਜਾ ਰਿਹਾ ਬਾਈ ਜੀ, ਧੱਕਾ। ਉਹਨੇ ਆਹ ਵੀ ਗੱਲ ਕਹੀ ਆ। ਹੁਣ ਇਸ ਗੱਲ ਦੇ ਉੱਤੇ ਮੁੱਦਾ ਬਣਾਈਏ ਆਪਾਂ ਕਿ ਆਪਾਂ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਨੂੰ ਛੋਟੀ ਮੰਨਦੇ ਆ, ਜਿਹਨੂੰ ਅੱਜ ਬਲੈਕ ਦੀਵਾਲੀ ਦੇ ਵਿੱਚ ਫਲਾਣੇ ਦੇ ਵਿੱਚ ਇਹਦੇ 'ਚ ਸਮੱਸਿਆ ਲੱਗਦੀ ਆ। ਉਹ ਇਹ ਦੱਸਣ ਵੀ ਕੀ ਖਾਲੜਾ ਸਾਹਿਬ ਦੀ ਕੁਰਬਾਨੀ ਤੁਹਾਨੂੰ ਛੋਟੀ ਲੱਗਦੀ ਆ? ਕੀ ਹਜ਼ਾਰਾਂ ਲਵਾਰਸ ਲਾਸ਼ਾਂ ਦੀ ਪਛਾਣ ਕਰਨਾ, ਉਹਨਾਂ ਦੇ ਲਈ ਕੰਮ ਕਰਨਾ, ਇਹ ਕੋਈ ਛੋਟੀ ਗੱਲ ਆ? ਇਹ ਤਾਂ ਪੰਜਾਬੀਆਂ ਦੀ ਮੂਰਖਮਤੀ ਆ। ਵਾਹਿਯਾਤ ਕਿਸਮ ਦੇ ਲੋਕ ਹੁੰਦੇ ਕਈ ਵੀ ਜਿਹੜੇ ਕਿ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨੂੰ ਮਹਿਸੂਸ ਨਹੀਂ ਕਰਦੇ। ਇੱਥੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਹਰਾਉਣ ਵਾਲੇ ਵੀ ਪੰਜਾਬੀ ਆ ਤੇ ਖਾਲੜਾ ਸਾਹਿਬ ਦੀ ਦੇਣ ਨੂੰ ਚੇਤੇ ਕਰਨ ਵਾਲੇ ਵੀ ਪੰਜਾਬੀ ਆ। ਪੰਜਾਬੀ ਇਹਦਾ ਮਤਲਬ ਥਾਲੀ 'ਚ ਪਏ ਪਾਣੀ ਵਰਗੇ, ਕਦੇ ਕਿਹੜੇ ਪਾਸੇ ਨੂੰ, ਕਦੇ ਕਿਹੜੇ ਪਾਸੇ ਨੂੰ। ਇਹ ਗੱਲ ਬਿਲਕੁਲ ਸੱਚੀ ਆ ਵੀ ਜੇਕਰ ਮੈਚ ਹੋ ਸਕਦੇ ਦੋਵਾਂ ਦੇਸ਼ਾਂ ਦੇ, ਤੇ ਫਿਰ ਭਾਈ ਫਿਲਮਾਂ ਵੀ ਰਿਲੀਜ਼ ਹੋਣੀਆਂ ਚਾਹੀਦੀਆਂ ਦੋਵਾਂ ਦੇਸ਼ਾਂ ਦੀਆਂ। ਜੇਕਰ ਤੁਸੀਂ ਇਹ ਗੱਲ ਕਹਿ ਸਕਦੇ ਕਿ ਭਾਈ ਮੈਚ ਆ ਜਿਹੜੇ ਉਹ ਭਾਈਚਾਰਕ ਭਾਵਨਾ ਨੂੰ, ਖੇਡ ਭਾਵਨਾ ਨੂੰ ਵਧਾਉਂਦੇ ਆ, ਤੇ ਵੀਰਿਓ ਫਿਰ ਇਹ ਜਿਹੜੀਆਂ ਫਿਲਮਾਂ ਨੇ, ਜਿਹੜੇ ਗਾਣੇ ਨੇ, ਜਿਹੜੇ ਸੀਰੀਅਲ ਨੇ, ਜਿਹੜੇ ਸਮਾਗਮ ਨੇ, ਜਿਹੜੀਆਂ ਕਾਨਫਰੰਸਾਂ ਨੇ ਪੰਜਾਬੀ ਬੋਲੀ ਦੇ ਪ੍ਰਚਾਰ ਪ੍ਰਸਾਰ ਦੀਆਂ, ਇਹ ਵੀ ਫਿਰ ਵੀਰਿਓ ਇਸ ਤਰੀਕੇ ਦੇ ਨਾਲ ਹੀ ਆ, ਇਹ ਸਾਡੇ ਸੱਭਿਆਚਾਰ ਨੂੰ ਵਧਾਉਂਦੀਆਂ, ਪ੍ਰਫੁੱਲਤ ਕਰਦੀਆਂ, ਜਿਹਦੇ ਵੱਲ ਸਾਨੂੰ ਗੌਰ ਕਰਨੀ ਚਾਹੀਦੀ ਆ। ਇੱਥੇ ਤੀਜੇ ਕੁ ਦਿਨ ਬੈਠ ਕੇ ਕੋਈ ਨਾ ਕੋਈ ਟਿੰਡ ਚ ਕਾਨਾ ਪਾ ਕੇ ਬਹਿ ਜਾਂਦਾ, ਮੈਨੂੰ ਫਲਾਣੀ ਗੱਲ ਲੱਗਦੀ ਹੈ, ਮੈਨੂੰ ਫਲਾਣੀ ਗੱਲ ਲੱਗਦੀ ਹੈ। ਪਿਛਲੇ ਦਿਨੀ ਕੇ ਬੀ ਸੀ ਦੇ ਵਿੱਚ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਦਿਲਜੀਤ ਦੋਸਾਂਝ ਗਿਆ, ਉਹ ਐਪੀਸੋਡ ਦੇ ਵਿੱਚ ਉਹਨੇ ਹੜ੍ਹ ਪੀੜਤਾਂ ਦੀ ਗੱਲ ਕੀਤੀ ਆ। ਉਹਨੇ ਇਹ ਵੀ ਗੱਲ ਕਹੀ ਮੈਂ ਜਿੰਨੀ ਵੀ ਰਕਮ ਜਿੱਤੀ ਆ ਇਹ ਸਾਰੀ ਹੜ੍ਹ ਪੀੜਤਾਂ ਦੇ ਲਈ। ਤੇ ਉਹ ਕਹਿੰਦਾ ਜੀ ਮੈਨੂੰ ਸਭ ਤੋਂ ਚੰਗੀ ਗੱਲ ਇਹ ਲੱਗੀ ਆ ਕਿ ਚੈਨਲ ਦੇ ਉੱਤੇ ਕਿਊ ਆਰ ਕੋਡ ਚਲਾਇਆ ਗਿਆ, ਉਹ ਕਿਊ ਆਰ ਕੋਡ ਦੇ ਰਾਹੀਂ ਪੂਰੇ ਭਾਰਤ ਦੇ ਵਿੱਚੋਂ ਕਿਤੋਂ ਵੀ ਪੈਸੇ ਪਾਏ ਜਾ ਸਕਦੇ ਸੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਤੇ ਕੋਈ ਛੋਟੀ ਗੱਲ ਥੋੜ੍ਹੀ ਆ। ਜਿਹੜੇ ਬੰਦੇ ਇਹ ਗੱਲ ਕਹਿੰਦੇ ਕਿ ਭਾਈ ਦੀਵਾਲੀ ਕਾਲੀ ਕਿਵੇਂ ਕਹਿ ਦਿੱਤੀ, ਫਲਾਣੀ ਗੱਲ ਇਉਂ ਹੋ ਗਈ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਹੜ੍ਹ ਪੀੜਤਾਂ ਦੇ ਲਈ ਕਿੰਨਾ ਕੰਮ ਕੀਤਾ, ਮਾੜਾ ਜਿਹਾ ਵੇਰਵਾ ਤਾਂ ਨਸ਼ਰ ਕਰੋ ਵੀ ਤੁਸੀਂ ਆਹ ਕੁਝ ਕਰ ਦਿੱਤਾ। ਉਹ ਬੰਦੇ ਨੇ ਪਿੰਡ ਗੋਦ ਲਏ ਆ, ਤੁਸੀਂ ਉਹਦੇ ਵਿੱਚ ਵੀ ਨੁਕਸ ਕੱਢਦੇ ਸੀ। ਬੱਬੂ ਮਾਨ ਨੇ ਕਿਸਾਨੀ ਦੇ ਲਈ ਹੋਰ ਬਹੁਤ ਸਾਰੇ ਕੰਮਾਂ ਦੇ ਲਈ ਬੜਾ ਕੁਝ ਕੀਤਾ। ਉਹਨੇ ਕੈਨੇਡਾ ਦੇ ਇੱਕ ਸ਼ੋਅ ਦੀ ਪੂਰੀ ਦੀ ਪੂਰੀ ਰਕਮ ਹੜ੍ਹ ਪੀੜਤਾਂ ਦੇ ਉੱਤੇ ਲਾਈ ਆ। ਤੁਹਾਡਾ ਯੋਗਦਾਨ ਕੀ ਆ? ਕੁਝ ਵੀ ਨਹੀਂ। ਇੱਥੇ ਮੈਂ ਹੈਰਾਨ ਹੁੰਨਾ ਕਦੇ ਕਦੇ ਬੰਦ ਕਮਰੇ ਦੇ ਵਿੱਚ ਲਾਈਵ ਹੋ ਕੇ ਨਾ ਤੇ ਇੱਥੇ ਥਾਪੀਆਂ ਮਾਰੀ ਜਾਣਗੇ, ਅੜਿੰਗੀ ਜਾਣਗੇ, ਕੱਟਾ ਨਹੀਂ ਉਹ ਅੜਿੰਗਦਾ ਜਿਵੇਂ ਕਈ ਬੰਦੇ ਅੜਿੰਗਦੇ ਆ। ਤੇ ਜਿਹੜੇ ਅੜਿੰਗਦੇ ਆ ਉਹਨਾਂ ਦਾ ਆਪਦਾ ਮਜ਼ਾਕ ਉੜਦਾ, ਉਹਨਾਂ ਦੇ ਵਿੱਚ ਤਰਕ ਕੋਈ ਨਹੀਂ।
ਆਪਦੇ ਆਪ ਨੂੰ ਸ਼ੇਰ ਕਹੀ ਜਾਣਾ, ਮੈਂ ਸ਼ੇਰ ਹੁੰਨਾ ਹਾਂ, ਮੈਂ ਫਲਾਣਾ ਹੁੰਨਾ ਹਾਂ, ਕਦੇ ਸ਼ੇਰ ਨੂੰ ਸ਼ੇਰ ਕਹਿਣ ਦੀ ਲੋੜ ਨਹੀਂ ਹੁੰਦੀ ਤੇ ਕਾਗਜ਼ ਵਾਲੇ ਸ਼ੇਰ ਕਦੇ ਬੜ੍ਹਕਾਂ ਨਹੀਂ ਮਾਰਦੇ, ਕਦੇ ਦਹਾੜਦੇ ਨਹੀਂ। ਸੋ ਹਰ ਬੰਦਾ ਆਪਦੇ ਆਪਣੇ ਤਰੀਕੇ ਨਾਲ ਜਿਉਂਦਾ। ਤੁਹਾਨੂੰ ਤੁਹਾਡਾ ਤਰਕ ਮੁਬਾਰਕ, ਉਹਨਾਂ ਨੂੰ ਉਹਦਾ ਮੁਬਾਰਕ, ਪਰ ਇੱਕ ਦੂਜੇ ਦੇ ਵਿਰੋਧ ਦੀ ਕੋਈ ਤੁਕ ਨਹੀਂ ਬਣਦੀ। ਤੇ ਇੱਕ ਮੇਰੀ ਬੇਨਤੀ ਪੰਜਾਬੀਆਂ ਨੂੰ ਹੱਥ ਜੋੜ ਕੇ ਹੋਰ ਆ, ਅੱਜ ਦੀਵਾਲੀ ਆ, ਦੀਵਾਲੀ ਦੇ ਕਈਆਂ ਨੇ ਅੱਜ ਦੀਵਾਲੀ ਮਨਾ ਲੈਣੀ ਆ, ਕਈਆਂ ਨੇ ਕੱਲ੍ਹ ਨੂੰ ਵੀ ਮਨਾਉਣੀ ਆ। ਤੁਹਾਨੂੰ ਦੀਵਾਲੀ ਦੇ ਤਿਉਹਾਰ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰ ਬੇਨਤੀ ਮੇਰੀ ਹੱਥ ਜੋੜ ਕੇ ਇੱਕ ਇਹ ਆ ਕਿ ਐਤਕੀ ਪੰਜਾਬ ਦੇ ਵਿੱਚ ਬਹੁਤ ਕੁਝ ਮਾੜਾ ਵਾਪਰਿਆ, ਬੜਿਆਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਆ। ਹਰ ਸਾਲ ਹੀ ਵਿਛਦੇ, ਚਲੋ ਹਰ ਵਾਰ ਹੀ ਕਿਸੇ ਨਾ ਕਿਸੇ ਦੇ ਰਿਸ਼ਤੇਦਾਰ ਦੀ, ਕਿਸੇ ਦੇ ਪਰਿਵਾਰਕ ਮੈਂਬਰ ਦੀ, ਕਿਸੇ ਦੇ ਦੋਸਤ ਦੀ, ਕਿਸੇ ਦੇ ਗੁਆਂਢੀ ਦੀ ਮੌਤ ਹੁੰਦੀ ਆ। ਐਤਕੀ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ, ਪਰ ਜੇਕਰ ਸਾਡੇ ਗੁਆਂਢੀ ਦੀ ਮੌਤ ਹੋਈ ਹੋਵੇ, ਸਾਡੇ ਕਿਸੇ ਵੱਡੇ ਸ਼ਖਸ ਦੀ ਮੌਤ ਹੋਈ ਹੋਵੇ, ਸਾਡੀ ਗਲੀ ਦੇ ਵਿੱਚ, ਸਾਡੀ ਪੱਤੀ 'ਚ, ਸਾਡੇ ਮੁਹੱਲੇ 'ਚ ਮੌਤ ਹੋਈ ਹੋਵੇ, ਉਹਨਾਂ ਨੇ ਕੋਈ ਦੀਵਾ ਨਾ ਜਗਾਇਆ ਹੋਵੇ ਤੇ ਆਪਾਂ ਉਹਨਾਂ ਦੇ ਗੇਟ ਦੇ ਮੂਹਰੇ ਬੰਬ ਚਲਾਈਏ, ਅਨਾਰ ਚਲਾਈਏ, ਆਤਿਸ਼ਬਾਜ਼ੀਆਂ ਚਲਾਈਏ, ਇਹ ਸਾਡੇ ਲਈ ਨੈਤਿਕਤਾ ਤੋਂ ਸੱਖਣੀ ਗੱਲ ਆ, ਸ਼ਰਮ ਵਾਲੀ ਗੱਲ ਆ। ਐਤਕੀ ਆਪਾਂ ਇੰਨੇ ਕੁ ਸੁਹਿਰਦ ਜ਼ਰੂਰ ਹੋਈਏ ਕਿ ਅਸੀਂ ਭਾਈ ਆਹ ਲੱਛਣ ਨਹੀਂ ਕਰਨੇ। ਹਾਂ, ਖੁਸ਼ੀਆਂ ਤੁਹਾਨੂੰ ਤੁਹਾਡੀਆਂ ਮੁਬਾਰਕ, ਬਿਲਕੁਲ ਮੁਬਾਰਕ ਆ। ਤੁਸੀਂ ਸੋਚ ਕੇ ਦੇਖੋ ਵੀ ਜੇ ਗੁਆਂਢੀਆਂ ਦੇ ਤਾਂ ਇੱਕ ਮਹੀਨਾ ਪਹਿਲਾਂ ਮੌਤ ਹੋਈ ਹੋਵੇ ਤੇ ਆਪਾਂ ਵਿਆਹ ਦੇ ਮੌਕੇ ਡੀਜੇ ਲਾ ਲਈਏ ਤੇ ਉਹਨਾਂ ਦੇ ਘਰ ਦੇ ਵਿੱਚ ਧਮਕ ਸਾਡੇ ਘਰ ਤੋਂ ਵੱਧ ਜਾਂਦੀ ਹੋਵੇ, ਉਹਨਾਂ ਵਿਚਾਰਿਆਂ ਦਾ ਕਸੂਰ ਕੀ ਆ? ਮਤਲਬ ਇਹ ਆ ਕਿ ਆਪਾਂ ਡਰਾਮੇਬਾਜ਼ੀ ਆ। ਸਾਡੀਆਂ ਖੁਸ਼ੀਆਂ ਖੁਸ਼ੀਆਂ, ਉਹਨਾਂ ਦਾ ਦੁੱਖ ਦੁੱਖ ਨਹੀਂ ਆ। ਜੇ ਸਾਡੇ ਘਰ ਦੇ ਵਿੱਚੋਂ ਦੁੱਖ ਹੋਵੇ ਤੇ ਗੁਆਂਢੀ ਐਵੇਂ ਕੁਝ ਕਰਦਾ ਹੋਵੇ, ਪਟਾਕੇ ਚਲਾਵੇ, ਖੁਸ਼ੀਆਂ ਮਨਾਵੇ, ਭੰਗੜੇ ਪਾਵੇ, ਡੀਜੇ ਲਾਵੇ, ਫਿਰ ਸਾਨੂੰ ਦੁੱਖ ਹੋਊਗਾ ਨਾ ਵੀ ਯਾਰ ਇਹਨੂੰ ਸਾਡੀ ਪੀੜ ਨਹੀਂ ਪਤਾ। ਐਤਕੀ ਪੰਜਾਬੀ ਇਹਨਾਂ ਪੀੜਾਂ ਨੂੰ ਸਮਝਣ। ਐਤਕੀ ਪਟਾਕੇ ਮੇਰਾ ਖਿਆਲ ਆ ਵੀ ਸ਼ਾਇਦ ਘੱਟ ਚੱਲਣਗੇ। ਮੈਨੂੰ ਲੱਗਦਾ ਵੀ ਸ਼ਾਇਦ ਲੋਕਾਂ ਦੀ ਸੋਚ ਵਿੱਚ ਥੋੜ੍ਹੀ ਜਿਹੀ ਤਬਦੀਲੀ ਆਈ ਆ, ਮੇਰਾ ਖਿਆਲ ਆ। ਬਾਕੀ ਮੇਰਾ ਖਿਆਲ ਹੋ ਸਕਦਾ ਤਿੜਕ ਵੀ ਜਾਵੇ ਜੇ ਪਟਾਕੇ ਇੰਨੇ ਚੱਲਣ ਲੱਗ ਪਏ। ਪਰ ਐਤਕੀ ਜੇਕਰ ਤੁਹਾਡੇ ਗਲੀ ਦੇ ਵਿੱਚ, ਗੁਆਂਢ ਦੇ ਵਿੱਚ ਕਿਸੇ ਦੀ ਮੌਤ ਹੋਈ ਆ ਤੇ ਭਾਈ ਤੁਸੀਂ ਇਹ ਖੁਸ਼ੀ ਨੂੰ ਆਪਦੇ ਨੂੰ ਦੀਵੇ ਸੀਮਤ ਬਾਲ ਲਿਓ, ਚਾਅ ਆਪਦਾ ਸੰਭਾਲ ਕੇ ਰੱਖ ਲਿਓ। ਉਹ ਗੁਆਂਢੀ ਸਾਡਾ ਪਰਿਵਾਰ ਆ, ਇਹਦੇ ਨਾਲ ਹੀ ਸਾਰਾ ਕੁਝ ਹੁੰਦਾ, ਉਹਨਾਂ ਨੂੰ ਚਿੜਾਉਣਾ ਨਹੀਂ। ਐਤਕੀ ਜਵੰਦੇ ਦੇ ਪੂਰੇ ਪਿੰਡ ਨੇ ਮੇਰਾ ਖਿਆਲ ਆ ਵੀ ਦੀਵਾਲੀ ਨਹੀਂ ਮਨਾਉਣੀ, ਪੋਨਾ ਪਿੰਡ ਨੇ। ਆ ਵਰਿੰਦਰ ਘੁੰਮਣ ਬਾਈ ਦੀ ਮੌਤ ਹੋਈ ਆ, ਕਿੰਨਾ ਦੁੱਖ ਆ। ਸਰਦਾਰ ਫੌਜਾ ਸਿੰਘ ਦੀ ਮੌਤ ਹੋਈ, ਚਰਨਜੀਤ ਹੂਜਾ ਸਾਹਿਬ ਦੀ ਮੌਤ ਹੋਈ, ਜਸਵਿੰਦਰ ਭੱਲਾ ਸਾਹਿਬ ਦੀ ਮੌਤ ਹੋਈ, ਕਿੰਨਾ ਦੁੱਖ ਆ। ਹੁਣ ਮੇਰੇ ਸਤਿਕਾਰਯੋਗ ਵੱਡੇ ਵੀਰ, ਮੇਰੀ ਮਾਸੀ ਦਾ ਪੁੱਤ ਸੇਵਕ ਬਰਾੜ ਖੋਖਰ ਗੀਤਕਾਰ, ਉਹਦੀ ਸੜਕ ਹਾਦਸੇ ਦੇ ਵਿੱਚ ਇਸੇ ਸਾਲ ਮੌਤ ਹੋਈ ਆ। ਮੇਰੇ ਮਨ ਦੇ ਅੰਦਰੋਂ ਖੁਸ਼ੀ ਉਮੜਦੀ ਹੀ ਨਹੀਂ ਵੀ ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਇਵੇਂ ਹੋਇਆ ਤੇ ਜਿਹੜੇ ਗੁਆਂਢੀ ਹੁੰਦੇ ਆ ਉਹਨਾਂ ਦੇ ਵੀ ਮਨਾਂ ਦੇ ਵਿੱਚ ਇਵੇਂ ਹੋਊਗਾ। ਹਰ ਬੰਦੇ ਦੇ ਅੰਦਰ ਕੁਝ ਨਾ ਕੁਝ ਚੱਲਦਾ, ਹਰ ਬੰਦਾ ਅੰਦਰੋਂ ਕਿਸੇ ਨਾ ਕਿਸੇ ਕਾਰਨ ਕਰਕੇ ਬੁੱਝਦਾ ਵੀ ਆ ਤੇ ਕਦੇ ਕਦੇ ਜਗਦਾ ਵੀ ਆ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਪਰ ਸੰਜਮ ਨਾਲ, ਤਹਿਜ਼ੀਬ ਨਾਲ, ਸੱਭਿਅਕ ਤਰੀਕੇ ਦੇ ਨਾਲ, ਅਨੁਸ਼ਾਸਨ ਦੇ ਵਿੱਚ ਰਹਿ ਕੇ ਮਨਾਇਓ। ਤੁਹਾਡੀਆਂ ਖੁਸ਼ੀਆਂ ਕਿਸੇ ਨੂੰ ਦੁੱਖ ਨਾ ਦੇਣ, ਇਸ ਗੱਲ ਦਾ ਖਾਸ ਤੌਰ ਤੇ ਖਿਆਲ ਰੱਖਿਓ।